ਅੱਜ ਦਾ ਵਿਸ਼ਵਾਸੀ ਇੱਕ ਡਾਕਟਰ ਦੀ ਸੁਣ ਕੇ ਉਹਨਾਂ ਚੀਜ਼ਾਂ ਨੂੰ ਖਾਣ ਤੋਂ ਪਰਹੇਜ਼ ਕਰਦਾ ਹੈ ਜਿਹੜੀਆਂ ਚੀਜ਼ਾਂ ਉਸ ਨੂੰ ਇੱਕ ਸਰੀਰਕ ਮੌਤ ਵੱਲ ਲੈ ਕੇ ਜਾਂਦੀਆਂ ਹਨ, ਕਿ ਜਿਹੜੀਆਂ ਚੀਜ਼ਾਂ ਖਾਣ ਦੇ ਨਾਲ ਉਹਦੀ ਇੱਕ ਸਰੀਰਕ ਛੇਤੀ ਮੌਤ ਨਾ ਹੋ ਸਕੇ। ਤੇ ਇਨਸਾਨ ਉਹਨਾਂ ਗੱਲਾਂ ਨੂੰ ਸੁਣ ਕੇ, ਡਾਕਟਰ ਦੀਆਂ ਗੱਲਾਂ ਨੂੰ ਸੁਣ ਕੇ ਉਹਨਾਂ ਚੀਜ਼ਾਂ ਤੋਂ ਪਰਹੇਜ਼ ਕਰਦਾ ਹੈ ਕਿ ਮੇਰਾ ਛੇਤੀ ਨੁਕਸਾਨ ਨਾ ਹੋ ਸਕੇ। ਪਰ ਉਸ ਨਰਕ ਤੋਂ ਅੱਗ ਦੀ ਨਰਕ ਦੀ ਅੱਗ ਤੋਂ ਬਚਣ ਦੇ ਲਈ ਜਿਹੜੀਆਂ ਚੀਜ਼ਾਂ ਉਹਨੂੰ ਨਰਕ ਦੀ ਅੱਗ ਦੀ ਮੌਤ ਵੱਲ, ਸਦਾ ਸਦਾ ਦੀ ਮੌਤ ਵੱਲ ਲੈ ਕੇ ਜਾਂਦੀਆਂ ਹਨ, ਉਹਨਾਂ ਤੋਂ ਪਰਹੇਜ਼ ਨਹੀਂ ਕਰਦਾ। ਪਰਮੇਸ਼ਰ ਦੇ ਵਚਨ ਨੂੰ ਸੁਣ ਕੇ ਉਹਦੇ ਦਾਸਾਂ ਦੁਆਰਾ ਉਹਨਾਂ ਗੱਲਾਂ ਤੋਂ ਪਰਹੇਜ਼ ਨਹੀਂ ਕਰਦਾ। ਉਹ ਕਿਹੜੀਆਂ ਗੱਲਾਂ ਹਨ, ਮੈਂ ਪਰਮੇਸ਼ਰ ਦੇ ਵਚਨ ਤੋਂ ਪੜ੍ਹਨਾ ਚਾਹਾਂਗਾ। ਜਦੋਂ ਅਸੀਂ ਗਲਾਤੀਆਂ ਉਹਦੀ ਪੰਜ ਦੀ ਅਠਾਰਾਂ, ਉੱਨੀ, ਵੀਹ ਆਇਤ ਪੜ੍ਹਦੇ ਹਾਂ, ਇਹ ਗੱਲਾਂ ਹਨ ਜਿਹੜੀਆਂ ਇਨਸਾਨ ਨੂੰ ਸਦਾ ਸਦਾ ਦੀ ਨਰਕ ਦੀ ਮੌਤ ਵੱਲ ਲੈ ਕੇ ਜਾਂਦੀਆਂ ਹਨ। ਪਰ ਜਦੋਂ ਅਸੀਂ ਇਹਨਾਂ ਤੋਂ ਬਚਾਂਗੇ ਤੇ ਕੋਈ ਵੀ ਬਿਮਾਰੀ ਸਾਡਾ ਕੁਝ ਵੀ ਵਿਗਾੜ ਸਕਦੀ ਨਹੀਂ ਆ, ਕਿਉਂਕਿ ਹਰ ਇੱਕ ਚੀਜ਼, ਬਿਮਾਰੀਆਂ ਵੀ ਪ੍ਰਭੂ ਦੇ ਹੱਥ ਵਿੱਚ ਹਨ। ਮੈਂ ਤੁਹਾਨੂੰ ਉਸ ਵਚਨ ਨੂੰ ਹੀ ਪੜ੍ਹਾਂਗਾ। ਸਭ ਤੋਂ ਪਹਿਲਾਂ ਮੈਂ ਇਹਨਾਂ ਵਚਨਾਂ ਨੂੰ ਪੜ੍ਹਾਂਗਾ। ਹੁਣ ਸਰੀਰ ਦੇ ਕੰਮ ਤਾਂ ਪ੍ਰਗਟ ਹਨ, ਉਹ ਇਹ ਹਨ: ਹਰਾਮਕਾਰੀ, ਗੰਦਮੰਦ, ਲੁੱਚਪੁਣਾ, ਮੂਰਤੀਪੁਰਾ, ਜਾਦੂਗਰੀ, ਵੈਰ, ਝਗੜੇ, ਹਸਦ, ਕ੍ਰੋਧ, ਧੜੇਬਾਜ਼ੀਆਂ, ਫੁੱਟਾਂ, ਬੇਤਾਂ, ਖਾਰ, ਨਸ਼ੇ, ਬਦਮਸਤੀਆਂ ਅਤੇ ਹੋਰ ਇਹੋ ਜਿਹੇ ਕੰਮ ਹਨ। ਸੋ ਇਹਨਾਂ ਗੱਲਾਂ ਤੋਂ ਇਨਸਾਨ ਨੂੰ ਪਰਹੇਜ਼ ਕਰਨਾ ਚਾਹੀਦਾ ਜਿਹੜੀਆਂ ਗੱਲਾਂ ਇਨਸਾਨ ਨੂੰ ਬਿਮਾਰੀ ਵੱਲ, ਨਰਕ ਵੱਲ ਲੈ ਕੇ ਜਾਂਦੀਆਂ, ਸਦਾ ਸਦਾ ਦੀ ਮੌਤ ਵੱਲ ਲੈ ਕੇ ਜਾਂਦੀਆਂ ਹਨ। ਪਰ ਸਾਡੇ ਵਿੱਚ ਕਿਹੜੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਹਨ ਜਿਹੜੀਆਂ ਸਾਨੂੰ ਸਦਾ ਸਦਾ ਦੇ ਜੀਵਨ ਵੱਲ ਲੈ ਕੇ ਜਾਂਦੀਆਂ? ਇਸ ਧਰਤੀ ਤੇ ਵੀ ਇਨਸਾਨ ਨੂੰ ਸੁੱਖ ਦਾ, ਸ਼ਾਂਤੀ ਦਾ ਜੀਵਨ ਮਿਲਦਾ ਪ੍ਰਭੂ ਯੀਸ਼ੂ ਮਸੀਹ ਵੱਲੋਂ, ਔਰ ਇਸ ਧਰਤੀ ਨੂੰ ਛੱਡਣ ਤੋਂ ਬਾਅਦ ਵੀ ਸਦਾ ਸਦਾ ਦਾ ਜੀਵਨ ਮੰਨਦੋ। ਕਿਹੜੀਆਂ ਗੱਲਾਂ ਹਨ, ਕਿਹੜੀਆਂ ਚੀਜ਼ਾਂ ਜਿਹੜੀਆਂ ਉਹਨੂੰ ਸਦਾ ਸਦਾ ਦਾ ਜੀਵਨ ਦਿੰਦੀਆਂ ਹਨ? ਉਹ ਹਨ ਗਲਾਤੀਆਂ ਪੰਜ ਦੀ ਬਾਈ ਤੇਈ, ਜਦੋਂ ਅਸੀਂ ਪੜ੍ਹਦੇ ਹਾਂ, ਇਹ ਚੀਜ਼ਾਂ ਹਨ। ਪਰ ਆਤਮਾ ਦਾ ਫਲ ਇਹ ਹੈ: ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਦਿਆਲਗੀ, ਭਲਾਈ, ਵਫਾਦਾਰੀ, ਨਰਮਾਈ, ਸੰਜਮ। ਇਹੋ ਜਿਹੀਆਂ ਗੱਲਾਂ ਦੇ ਵਿਰੁੱਧ ਕੋਈ ਸ਼ਰ੍ਹਾ ਨਹੀਂ ਹੈ। ਸੋ ਇਹ ਗੱਲਾਂ ਹਨ ਜਿਹੜੀਆਂ ਇਨਸਾਨ ਨੂੰ ਇੱਕ ਇਹ ਸਰੀਰਕ ਮੌਤ ਤੋਂ ਵੀ ਕਿ ਉੱਤੇ ਸਦਾ ਛੇਤੀ ਸਰੀਰਕ ਮੌਤ ਨਾ ਆ ਸਕੇ, ਇੱਕ ਸਰੀਰਕ ਮੌਤ ਤੋਂ ਵੀ ਬਚਾ ਕੇ ਰੱਖਦੀਆਂ ਹਨ, ਉਹਨੂੰ ਜੀਵਨ ਦਿੰਦੀਆਂ ਹਨ ਤੇ ਇੱਕ ਸਦਾ ਸਦਾ ਦਾ ਜੀਵਨ ਦਿੰਦੀਆਂ ਹਨ। ਉਹ ਆ ਸਦਾ ਸਦਾ ਦਾ ਜੀਵਨ ਸਵਰਗ ਦੇ ਵਿੱਚ। ਕਿਉਂਕਿ ਜਦੋਂ ਅਸੀਂ ਪਰਮੇਸ਼ਰ ਦੇ ਵਚਨ ਚੋਂ ਮੱਤੀ ਪੰਦਰਾਂ ਦੀ ਸਤਾਰਾਂ ਆਇਤ ਪੜ੍ਹਦੇ, ਇੱਥੇ ਲਿਖਿਆ ਹੈ ਕਿ ਤੁਸੀਂ ਇਹ ਨਹੀਂ ਸਮਝਦੇ ਭਾਈ ਸਭ ਕੁਝ ਜੋ ਮਨੁੱਖ ਮੂੰਹ ਵਿੱਚ ਜਾਂਦਾ ਸੋ ਢਿੱਡ ਵਿੱਚ ਪੈਂਦਾ ਤੇ ਬਾਹਰ ਛੇਦਖਾਨੇ ਵਿੱਚ ਸੁੱਟਿਆ ਜਾਂਦਾ।
ਪਰ ਜਿਹੜੀਆਂ ਗੱਲਾਂ ਮੂੰਹੋਂ ਨਿਕਲਦੀਆਂ ਹਨ, ਉਹ ਦਿਲ ਵਿੱਚ ਆਉਂਦੀਆਂ ਹਨ ਅਤੇ ਇਹੋ ਗੱਲਾਂ ਮਨੁੱਖ ਨੂੰ ਭ੍ਰਿਸ਼ਟ ਕਰਦੀਆਂ ਹਨ। ਕਿਉਂਕਿ ਬੁਰੇ ਖਿਆਲ, ਖੂਨ, ਜਨਾਹਕਾਰੀਆਂ, ਹਰਾਮਕਾਰੀਆਂ, ਝੋੜੀਆਂ, ਝੂਠੀਆਂ ਅਗਵਾਈਆਂ, ਕੁਫਰ ਦਿਲ ਵਿੱਚੋਂ ਨਿਕਲਦੇ ਹਨ। ਸੋ ਇਹ ਗੱਲਾਂ ਹਨ ਜਿਹੜੀਆਂ ਇਨਸਾਨ ਨੂੰ ਭ੍ਰਿਸ਼ਟ ਕਰਦੀਆਂ ਹਨ, ਬਿਮਾਰ ਕਰਦੀਆਂ ਹਨ। ਤੇ ਸਾਨੂੰ ਇਹਨਾਂ ਬਿਮਾਰੀਆਂ ਤੋਂ ਕਿਵੇਂ ਬਚ ਸਕਦੇ? ਜਿਵੇਂ ਅਸੀਂ ਗਲਾਤੀਆਂ ਦੀ ਪੰਜ ਦੀ ਚੌਵੀ ਵਿੱਚ ਪੜ੍ਹਿਆ ਹੈ। ਤਾਂ ਇਹਨਾਂ ਚੀਜ਼ਾਂ ਤੋਂ ਬਚਣ ਦੇ ਲਈ, ਕਿਉਂਕਿ ਸਭ ਕੁਝ ਪਰਮੇਸ਼ਰ ਦੇ ਹੱਥ ਵਿੱਚ ਹੈ। ਜਦੋਂ ਅਸੀਂ ਅਹ, ਬ- ਅਹ, ਕੂਚ ਉਹਦੀ ਅਹ, ਪੰਦਰਾਂ ਦੀ ਛੱਬੀ ਆਇਤ ਪੜ੍ਹਦੇ, ਪਰਮੇਸ਼ਰ ਕਹਿੰਦਾ ਹੈ, ਔਰ ਉਸਨੇ ਉਹਨਾਂ ਨੂੰ ਆਖਿਆ, ਜੇ ਤੁਸੀਂ ਰੀਝ ਨਾਲ ਯਹੋਵਾ ਆਪਣੇ ਪਰਮੇਸ਼ਰ ਦੀ ਆਵਾਜ਼ ਸੁਣੋਗੇ ਔਰ ਜਿਹੜਾ ਉਹਦੀਆਂ ਅੱਖਾਂ ਵਿੱਚ ਭਲਾ ਤੁਸੀਂ ਉਹ ਕਰੋਗੇ ਤੇ ਉਹਦੇ ਹੁਕਮਾਂ ਤੇ ਕੰਨ ਲਾਓਗੇ ਔਰ ਉਹਦੀਆਂ ਸਾਰੀਆਂ ਵਿਧੀਆਂ ਨੂੰ ਮੰਨੋਗੇ, ਤਾਂ ਜਿਹੜੀਆਂ ਬਿਮਾਰੀਆਂ ਮੈਂ ਮਿਸਰੀਆਂ ਉੱਤੇ ਪਾਈਆਂ, ਤੁਹਾਡੇ ਤੇ ਨਹੀਂ ਪਾਵਾਂਗਾ, ਕਿਉਂ ਜੋ ਮੈਂ ਯਹੋਵਾ ਤੁਹਾਡਾ ਪਰਮੇਸ਼ਰ ਨਰੋਇਆ ਕਰਨ ਵਾਲਾ ਪਰਮੇਸ਼ਰ ਹਾਂ। ਇਸ ਕਰਕੇ ਸਾਡਾ ਯਹੋਵਾ ਪਰਮੇਸ਼ਰ ਹੈ ਨਰੋਇਆ ਕਰਨ ਵਾਲਾ ਪਰਮੇਸ਼ਰ, ਸਾਨੂੰ ਸਾਰੀਆਂ ਬਿਮਾਰੀਆਂ ਤੋਂ, ਸਾਰੀਆਂ ਅਹ, ਬਿਮਾਰੀਆਂ ਤੋਂ, ਸਾਰੀਆਂ ਪ- ਮੁਸੀਬਤਾਂ ਤੋਂ, ਦੁੱਖਾਂ ਤੋਂ ਨਰੋਇਆ ਕਰਨ ਵਾਲਾ ਪਰਮੇਸ਼ਰ ਆ। ਪਰ ਉਹ ਨਰੋਇਆ ਕਦੋਂ ਸਾਨੂੰ ਰੱਖੇਗਾ? ਜਦੋਂ ਸਾਡੇ ਵਿੱਚ ਜੋ ਅਹ, ਉਹ ਚੀਜ਼ਾਂ, ਨੌ ਚੀਜ਼ਾਂ ਹੋਣਗੀਆਂ ਜਿਹੜੀਆਂ ਅਸੀਂ ਗਲਾਤੀਆਂ ਉਹਦੀ ਪੰਜ ਦੀ ਬਾਈ ਤੋਂ ਚੌਵੀ ਤੱਕ ਪੜ੍ਹੀਆਂ ਹਨ। ਉਹ ਚੀਜ਼ਾਂ ਹਨ ਜਿਹੜੀਆਂ ਇਨਸਾਨ ਨੂੰ ਬਿਮਾਰੀ ਤੋਂ ਬਚਾ ਰੱਖਦੀਆਂ ਹਨ, ਜਿਹੜੀਆਂ ਇਨਸਾਨ ਨੂੰ ਉਸ ਨਰਕ ਦੀ ਸਦਾ ਸਦਾ ਦੀ ਅੱਗ ਤੋਂ ਬਚਾ ਕੇ ਰੱਖਦੀਆਂ ਹਨ। ਇਸ ਕਰਕੇ ਸਾਡੇ ਜੀਵਨ ਵਿੱਚ ਉਹ ਨੌ ਗੱਲਾਂ ਹੋਣੀਆਂ ਚਾਹੀਦੀਆਂ ਹਨ ਤੇ ਉਸ ਨੌ ਗੱਲਾਂ ਨੂੰ ਆਪਣੇ ਜੀਵਨ 'ਚ ਰੱਖਣ ਦੀ ਜ਼ਰੂਰਤ ਹੈ। ਬਾਕੀ ਸਾਨੂੰ ਜਿਹੜੀਆਂ ਅਸੀਂ ਗਲਾਤੀ ਗਲਾਤੀਆਂ ਉਹਦੀ ਪੰਜ ਦੀ ਸਤਾਰਾਂ ਅਠਾਰਾਂ ਚ ਪੜ੍ਹੀਆਂ, ਮੱਤੀ ਪੰਦਰਾਂ ਦੀ ਸਤਾਰਾਂ ਚ ਪ- ਅਹ ਸਤਾਰਾਂ ਅਠਾਰਾਂ ਚ ਪੜ੍ਹੀਆਂ, ਉਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ।